ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਕੱਲ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸ਼ਹਿਰ ਕੋਟਾ ਦਿਖਾਇਆ ਸੀ ਤੇ ਅੱਜ ਆਪਾਂ ਹੁਣ ਕੋਟਾ ਸ਼ਹਿਰ ਤੋਂ ਨਿਕਲ ਕੇ ਸ਼ਹਿਰ ਬੂੰਦੀ ਦੇ ਵੱਲ ਜਾਵਾਂਗੇ ਤੇ ਬੂੰਦੀ ਸ਼ਹਿਰ ਦਿਖਾਵਾਂਗੇ ਤੇ ਨਾਲੇ ਦੱਸਾਂਗੇ ਬੂੰਦੀ ਦੇ ਬਾਰੇ। ਦੋਸਤੋ, ਇਹ ਨੈਸ਼ਨਲ ਹਾਈਵੇ ਬਵੰਜਾ ਜਿਹਦੇ ਉੱਪਰ ਆਪਾਂ ਸਫ਼ਰ ਕਰ ਰਹੇ ਹਾਂ, ਬੂੰਦੀ ਸ਼ਹਿਰ ਵੱਲ ਨੂੰ ਜਾ ਰਹੇ ਹਾਂ। ਅੱਗੇ ਇਹ ਜਿਹੜਾ ਹਾਈਵੇ ਆ, ਇਹ ਜੈਪੁਰ ਦੇ ਨਾਲ ਜੁੜਦਾ ਜਾ ਕੇ। ਦੋਸਤੋ, ਜਿਹੜਾ ਬੂੰਦੀ ਸ਼ਹਿਰ ਆ, ਇਹ ਤਕਰੀਬਨ ਨੈਸ਼ਨਲ ਹਾਈਵੇ ਬਵੰਜਾ ਤੋਂ ਪੰਜ ਕੁ ਕਿਲੋਮੀਟਰ ਸਾਈਡ ਤੇ ਰਹਿ ਜਾਂਦਾ ਹੈ ਮੇਨ ਰੋਡ ਤੋਂ। ਤੇ ਬੂੰਦੀ ਤੇ ਕੋਟਾ ਦੀ ਜਿਹੜੀ ਆਪਸੀ ਦੂਰੀ ਆ, ਉਹ ਤਕਰੀਬਨ ਜਿਹੜੀ ਦੂਰੀ ਆ ਉਹ ਬੱਤੀ ਪੈਂਤੀ ਕਿਲੋਮੀਟਰ ਦਾ ਆਪਸੀ ਫਾਸਲਾ ਹੈ। ਬੂੰਦੀ ਏਰੀਏ ਦੇ ਵਿੱਚ ਬਹੁਤ ਸਾਰੇ ਪੰਜਾਬੀ ਵੱਸਦੇ ਨੇ। ਬੂੰਦੀ ਦੇ ਇੱਕ ਪਾਸੇ ਪਹਾੜੀ ਏਰੀਆ ਤੇ ਦੂਜੇ ਪਾਸੇ ਪਲੇਨ ਏਰੀਆ। ਇੱਥੇ ਜ਼ਿਆਦਾਤਰ ਖੇਤੀ ਕਣਕ ਤੇ ਝੋਨੇ ਦੀ ਹੁੰਦੀ ਆ। ਨਹਿਰੀ ਪਾਣੀ ਬਹੁਤ ਆ ਇੱਥੇ ਤੇ ਜ਼ਮੀਨਾਂ ਦੀ ਕੀਮਤ ਲੋਕਾਂ ਦੇ ਦੱਸਣ ਅਨੁਸਾਰ ਵੀਹ ਲੱਖ ਤੱਕ ਹੈ। ਇੱਥੇ ਜ਼ਿਆਦਾਤਰ ਲੋਕ ਖੇਤੀ ਤੇ ਪਸ਼ੂ ਪਾਲਦੇ ਨੇ। ਬੂੰਦੀ ਸ਼ਹਿਰ ਦੇ ਵਿੱਚ ਸਵੇਰ ਸਮੇਂ ਤੁਹਾਨੂੰ ਹਰ ਮੋੜ ਤੇ ਹਰ ਰਸਤੇ ਤੇ ਦੋਧੀ ਨਜ਼ਰ ਆਉਣਗੇ। ਇੱਥੇ ਜੋ ਦੋਧੀ ਦੁੱਧ ਲੈ ਕੇ ਆਉਂਦੇ ਨੇ, ਉਹਨਾਂ ਦੇ ਕੋਲ ਡਰੰਮ ਬਹੁਤ ਘੱਟ ਦੇਖਣ ਨੂੰ ਮਿਲਦੇ ਨੇ। ਜ਼ਿਆਦਾਤਰ ਪਿੱਤਲ ਦੀਆਂ ਗਾਗਰਾਂ ਮੋਟਰਸਾਈਕਲ ਤੇ ਟੰਗੀਆਂ ਮਿਲਦੀਆਂ ਨੇ। ਦੋਸਤੋ, ਆਪਾਂ ਬਿਲਕੁਲ ਬੂੰਦੀ ਸ਼ਹਿਰ ਦੇ ਨਜ਼ਦੀਕ ਪਹੁੰਚ ਚੁੱਕੇ ਹਾਂ। ਇਹ ਸਾਹਮਣੇ ਪਹਾੜੀ ਏਰੀਆ ਤੇ ਇਹ ਪਹਾੜੀ ਦੇ ਥੱਲਿਓਂ ਦੀ ਜਿਹੜਾ ਰਸਤਾ ਬਣਿਆ ਹੋਇਆ ਤੇ ਇੱਥੋਂ ਆਪਾਂ ਘੁੰਮ ਕੇ ਸੱਜੇ ਹੱਥ ਦੋਸਤੋ ਬੂੰਦੀ ਸ਼ਹਿਰ ਵੱਲ ਨੂੰ ਜਾਵਾਂਗੇ ਤੇ ਅੱਗੇ ਤੁਹਾਨੂੰ ਬੂੰਦੀ ਸ਼ਹਿਰ ਦਿਖਾਵਾਂਗੇ ਕਿਸ ਤਰ੍ਹਾਂ ਦਾ ਵਿਊ ਆ। ਬਹੁਤ ਸਾਰੇ ਦੋਸਤ ਮਿੱਤਰ ਇੱਧਰ ਕੋਟਾ ਬੂੰਦੀ ਅਕਸਰ ਹੀ ਆਉਂਦੇ ਰਹਿੰਦੇ ਆ, ਕਿਉਂਕਿ ਪੰਜਾਬੀ ਬਹੁਤ ਨੇ ਤੇ ਲੋਕਾਂ ਦੀਆਂ ਆਪਸੀ ਰਿਸ਼ਤੇਦਾਰੀਆਂ ਵੀ ਨੇ। ਜ਼ਿਆਦਾਤਰ ਜਿਹੜੇ ਵੀਰ ਭਰਾ ਕੰਬਾਈਨਾਂ ਲੈ ਕੇ ਐਮਪੀ ਵੱਲ ਨੂੰ ਜਾਂਦੇ ਆ, ਉਹ ਵੀ ਇਸੇ ਰਸਤੇ ਤੋਂ ਹੀ ਹੋ ਕੇ ਜਾਂਦੇ ਆ। ਜਿਸ ਤਰ੍ਹਾਂ ਤੁਹਾਨੂੰ ਦੱਸਿਆ ਸੀ ਕਿ ਮੇਨ ਰੋਡ ਤੋਂ ਜਿਹੜਾ ਬੂੰਦੀ ਆ ਉਹ ਥੋੜ੍ਹਾ ਜਿਹਾ ਸਾਈਡ ਤੇ ਆ, ਚਾਰ ਪੰਜ ਕਿਲੋਮੀਟਰ, ਤੇ ਇੱਥੋਂ ਆਪਾਂ ਟਰਨ ਕਰਕੇ ਤੇ ਆਪਾਂ ਦੋਸਤੋ ਜਾ ਰਹੇ ਹਾਂ ਸ਼ਹਿਰ ਬੂੰਦੀ ਵੱਲ ਨੂੰ। ਬੂੰਦੀ ਸ਼ਹਿਰ ਦੇ ਵਿੱਚ ਜੋ ਮੁੱਖ ਰਸਤਾ ਆਉਂਦਾ ਹੈ, ਉਹ ਕਾਫੀ ਉਚਾਈ ਤੇ ਤੇ ਪਹਾੜ ਦੇ ਨਾਲ ਨਾਲ ਆਉਂਦਾ ਹੈ। ਇੱਥੋਂ ਸ਼ਹਿਰ ਬਹੁਤ ਡੂੰਘਾਈ ਤੇ ਨਜ਼ਰ ਆਉਂਦਾ ਹੈ। ਸ਼ਹਿਰ ਬੇਸ਼ੱਕ ਵੱਡਾ ਹੈ, ਪਰ ਸਾਫ਼ ਸਫਾਈ ਦੇ ਪੱਖੋਂ ਥੋੜ੍ਹਾ ਪਛੜਿਆ ਵੀ ਜ਼ਰੂਰ ਹੈ। ਇਹ ਸਾਹਮਣੇ ਦੋਸਤੋ ਇੱਕ ਪਾਸੇ ਪਹਾੜੀ ਨਜ਼ਰ ਆ ਰਹੀ ਆ, ਇੱਕ ਪਾਸੇ ਆਪਾਂ ਰੋਡ ਦੇ ਉੱਪਰ ਜਾ ਰਹੇ ਹਾਂ ਤੇ ਵਿਚਾਲੇ ਤੁਸੀਂ ਜਿਹੜਾ ਵਿਊ ਦੇਖ ਰਹੇ ਹੋ ਉਹ ਬੂੰਦੀ ਸ਼ਹਿਰ ਦਾ ਹੈ। ਸਾਹਮਣੇ ਇਹ ਬੂੰਦੀ ਦਾ ਜਿਹੜਾ ਤਾਰਾਗੜ੍ਹ ਕਿਲ੍ਹਾ ਨਜ਼ਰ ਆ ਰਿਹਾ ਹੈ।
ਇਹ ਕਿਲ੍ਹਾ ਤੇਰਾਂ ਸੌ ਚੁਰੰਜਾ ਦੇ ਵਿੱਚ ਬਣਿਆ ਸੀ ਤੇ ਇਹ ਕਿਲ੍ਹਾ ਚੌਦਾਂ ਸੌ ਛੱਬੀ ਫੁੱਟ ਦੀ ਉਚਾਈ ਤੇ ਆ। ਇਸ ਦੀ ਜ਼ਿਆਦਾ ਉਚਾਈ ਹੋਣ ਕਰਕੇ ਥੱਲੇ ਤੋਂ ਤਾਰੇ ਵਾਂਗ ਨਜ਼ਰ ਆਉਂਦਾ ਹੈ। ਇਸ ਕਰਕੇ ਹੀ ਇਸ ਕਿਲ੍ਹੇ ਦਾ ਜਿਹੜਾ ਨਾਮ ਸੀ ਉਹ ਤਾਰਾਗੜ੍ਹ ਪਿਆ ਸੀ। ਇਸ ਦੇ ਮੁੱਖ ਤਿੰਨ ਦਰਵਾਜ਼ੇ ਨੇ ਤੇ ਇਸ ਕਿਲ੍ਹੇ ਦੇ ਵਿੱਚ ਰਾਣੀ ਮਹਿਲ ਬਣਿਆ ਹੋਇਆ ਹੈ। ਇਸ ਕਿਲ੍ਹੇ ਨੂੰ ਸੁਰੱਖਿਆ ਪੱਖੋਂ ਵੀ ਬਹੁਤ ਵਧੀਆ ਤਰੀਕੇ ਦੇ ਨਾਲ ਬਣਾਇਆ ਹੋਇਆ ਹੈ। ਤਾਂ ਦੋਸਤੋ, ਤਕਰੀਬਨ ਆਪਾਂ ਜਿਹੜਾ ਬੂੰਦੀ ਸ਼ਹਿਰ ਆ ਉਸ ਦੇ ਵਿੱਚ ਐਂਟਰ ਕਰ ਰਹੇ ਹਾਂ। ਤੁਹਾਨੂੰ ਖੱਬੇ ਹੱਥ ਜਿਹੜਾ ਉਹ ਬੂੰਦੀ ਸ਼ਹਿਰ ਨਜ਼ਰ ਆਉਂਦਾ ਹੋਵੇਗਾ ਤੇ ਇੱਕ ਪਾਸੇ ਇਸ ਦੇ ਜਿਹੜੀ ਉਹ ਬਹੁਤ ਉੱਚੀ ਪਹਾੜੀ ਉਹ ਨਜ਼ਰ ਆਉਂਦੀ ਆ। ਬੂੰਦੀ ਸ਼ਹਿਰ ਦੇ ਵਿੱਚ ਦੋਸਤੋ ਹਰ ਧਰਮ ਦੇ ਲੋਕ ਰਹਿੰਦੇ ਨੇ। ਜਿੱਥੇ ਮੰਦਰ ਮਸਜਿਦ ਹੈ ਉੱਥੇ ਗੁਰਦੁਆਰਾ ਸ਼੍ਰੀ ਲੰਗਰ ਸਾਹਿਬ ਬਾਈਪਾਸ ਤੇ ਸੁਸ਼ੋਭਿਤ ਹੈ। ਗੁਰਦੁਆਰਾ ਸਾਹਿਬ ਦਾ ਨਾਮ ਪੰਜਾਬੀ ਦੇ ਵਿੱਚ ਲਿਖਿਆ ਹੋਇਆ ਪੜ੍ਹ ਕੇ ਮਨ ਨੂੰ ਬੜਾ ਸਕੂਨ ਮਿਲਦਾ ਹੈ। ਬੂੰਦੀ ਦੇ ਬਾਜ਼ਾਰਾਂ ਵਿੱਚ ਕੁੜਤੇ ਪਜਾਮੇ ਪਾਈ, ਸਿਰ ਤੇ ਪੱਗਾਂ ਬੰਨੀਆਂ ਵਾਲੇ ਸਰਦਾਰ ਇੱਥੇ ਆਮ ਹੀ ਨਜ਼ਰ ਆਉਂਦੇ ਨੇ। ਇਹ ਦੋਸਤੋ ਵੀਡੀਓ ਦੇ ਵਿੱਚ ਤੁਹਾਨੂੰ ਬੂੰਦੀ ਸ਼ਹਿਰ ਦਾ ਜਿਹੜਾ ਵਿਊ ਦਿਖਾ ਰਹੇ ਹਾਂ। ਵੱਖ-ਵੱਖ ਜਿਹੜੇ ਇੱਥੇ ਬਾਜ਼ਾਰ ਨੇ ਉਹਨਾਂ ਦੀਆਂ ਅਸੀਂ ਕਲਿੱਪਾਂ ਇਕੱਠੀਆਂ ਕਰਕੇ ਜੋੜ ਕੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੋਸਤੋ, ਪਿਛਲੀ ਵੀਡੀਓ ਦੇ ਵਿੱਚ ਆਪਾਂ ਸ਼ਹਿਰ ਕੋਟੇ ਦਾ ਸਫ਼ਰ ਕੀਤਾ ਸੀ ਤੇ ਇਸ ਵੀਡੀਓ ਦੇ ਵਿੱਚ ਆਪਾਂ ਸ਼ਹਿਰ ਬੂੰਦੀ ਦਾ ਸਫ਼ਰ ਕਰ ਰਹੇ ਹਾਂ। ਕੋਟਾ ਬੂੰਦੀ ਹੈ ਜਿਹੜਾ ਬਹੁਤ ਦੋਨੇ ਮਸ਼ਹੂਰ ਸ਼ਹਿਰ ਨੇ ਤੇ ਬੂੰਦੀ ਵੀ ਜ਼ਿਲ੍ਹਾ ਬਣ ਚੁੱਕਿਆ ਹੈ ਤੇ ਕੋਟਾ ਵੀ ਇੱਕ ਵੱਖਰਾ ਜ਼ਿਲ੍ਹਾ ਹੈ। ਦੋਸਤੋ, ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਜ਼ਰੂਰ ਕਰਿਆ ਜੇ ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਅਗਲਾ ਸਫ਼ਰ ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ ਬੂੰਦੀ ਤੋਂ ਲੈ ਕੇ ਦੋਸਤੋ ਜੈਪੁਰ ਤੱਕ ਦਾ, ਤੇ ਜੁੜੇ ਰਹੋ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।